ਹਾਂਜੀ, welcome ਤੁਹਾਡੇ ਸਾਰਿਆਂ ਦਾ ਜੀ ਆਪਣੇ ਚੈਨਲ ਤੇ। ਹਾਂਜੀ, ਇਹ ਆਪਣਾ ਕਿਊਟ ਜਿਹਾ ਬੇਬੀ। ਹਾਂ ਹਾਂਜੀ, ਆਪਾਂ ਨੂੰ ਹਸਪੀਟਲ ਦੇ ਵਿੱਚੋਂ ਮਿਲ ਗਈ ਹੈ ਛੁੱਟੀ ਤੇ ਬੰਨਾਂਗੇ ਆਪਾਂ ਨਿੰਮ। ਹਾਂਜੀ, ਪਰਮਾਤਮਾ ਸਾਰਿਆਂ ਦੇ ਘਰਾਂ ਵਿੱਚ ਖੁਸ਼ੀਆਂ ਖੇੜੇ ਲੈ ਕੇ ਆਵੇ। ਹਾਂਜੀ, ਆਪਣੇ ਚੌਦਾਂ ਸਾਲ ਹੋਏ ਬਾਅਦ ਬੇਬੀ ਤੇ ਪਰਮਾਤਮਾ ਨੇ ਬਖਸ਼ੀ ਆਪਾਂ ਨੂੰ ਖੁਸ਼ੀ ਤੇ ਬੰਨਾਂਗੇ ਨਿੰਮ ਆਪਾਂ। ਹਾਂਜੀ, ਆਪਾਂ ਨੂੰ ਜਿਹੜਾ ਲੋਹੜੀ ਦਾ ਸਮਾਨ ਸੀਗਾ ਨਿੰਮ ਵੇਲੇ ਬੰਨਣ ਵੇਲੇ ਚਾਹੀਦਾ ਸੀ, ਉਹ ਆਪਣੇ ਸਾਰਾ ਲੈ ਲਿਆ ਹੈਗਾ। ਚਲੋ ਜੀ, ਆਪਾਂ ਖੋਲ ਕੇ ਦਿਖਾ ਰਹੇ ਹਾਂ ਸਾਰਾ। ਹਾਂਜੀ, ਆਪਾਂ ਨੇ ਇੱਕ ਸੱਜ ਲਿਆ ਹੈਗਾ, ਬਾਕੀ ਸਾਰਾ ਸਮਾਨ ਜਿਹੜਾ ਮਤਲਬ ਕਿ ਨਿੰਮ ਬੰਨਣ ਦੇ ਟਾਈਮ 'ਚ ਆਪਾਂ ਨੂੰ ਕੰਮ ਆਊਗਾ। ਇਹ ਵੀ ਇੱਕ ਰਸਮ ਹੁੰਦੀ ਹੈਗੀ। ਲਓ ਜੀ, ਆਪਾਂ ਨੇ ਇੱਕ ਖੇਡਾਂ ਵੀ ਲਈਆਂ ਨੇਗੀਆਂ ਤੇ ਤੂਤੇ ਲਏ ਨੇ, ਇੱਕ ਫੌਜੀ ਨੇ, ਮਤਲਬ ਸਾਰੀਆਂ ਖੇਡਾਂ ਹੀ ਲੈ ਲਏ ਨੇ ਤਕਰੀਬਨ। ਲਓ ਜੀ, ਆਪਾਂ ਤੁਹਾਨੂੰ ਦਿਖਾ ਰਹੇ ਹਾਂਗੇ। ਆਪਾਂ ਕਿਸੇ ਵੀ ਮਤਲਬ ਕਿ ਸ਼ੋਪ 'ਤੇ ਚਲੇ ਜਾਈਏ, ਆਪਾਂ ਨੇ ਕਹਿ ਦੇਣਾ ਵੀ ਆਪਾਂ ਨੂੰ ਨਿੰਮ ਬੰਨਣ ਵੇਲੇ ਜੋ ਸਮਾਨ ਲੋੜੀਂਦਾ ਵੀ ਉਹ ਚਾਹੀਦਾ ਗਾ, ਅਤੇ ਉਹ ਆਪਣੇ ਆਪ ਹੀ ਦੇ ਦਿੰਦੇ ਨੇਗੇ। ਹਾਂਜੀ, ਆਪਾਂ ਨੇ ਨਿੰਮ ਜਿਹੜਾ ਬੰਨਣਾ ਸਟਾਰਟ ਕਰਤਾ ਗਾ। ਲਓ ਜੀ, ਆਪਾਂ ਨੇ ਇੱਕ ਨਿੰਮ ਲੈ ਲਿਆ ਗਾ, ਨਿੰਮ ਦੀਆਂ ਟਾਹਣੀਆਂ ਲੈ ਲਈਆਂ ਨੇ। ਪਹਿਲਾਂ ਆਪਾਂ ਬੰਨਾਂਗੇ ਰੂਮ ਦੇ ਅੱਗੇ ਬੰਨਾਂਗੇ ਜਿੱਥੇ ਆਪਣਾ ਬੇਬੀ ਪਿਆ ਗਾ, ਉਸ ਤੋਂ ਬਾਅਦ ਬੰਨਾਂਗੇ ਆਪਾਂ ਮੇਨ ਗੇਟ 'ਤੇ। ਲਓ ਜੀ, ਆਪਾਂ ਨਿੰਮ ਦੀਆਂ ਟਾਹਣੀਆਂ ਲੈ ਲਈਆਂ ਨੇ ਅਤੇ ਇੱਕ ਆਪਣੇ ਸੂਤ ਲੈਤਾ ਗਾ ਜੋ ਮੰਜਿਆਂ ਦੇ ਵਿੱਚ ਭਰਿਆ ਜਾਂਦਾ ਗਾ ਮਤਲਬ ਕਿ। ਲਓ ਜੀ, ਹੁਣ ਆਪਾਂ ਬੰਨਣਾ ਸ਼ੁਰੂ ਕਰਾਂਗੇ ਨਿੰਮ। ਆਪਾਂ ਡਾਹਣੀਆਂ ਲੈ ਲਈਆਂ ਨੇ, ਕੋਈ ਪੰਜ ਡਾਹਣੀਆਂ ਬੰਨ੍ਹ ਦਿੰਦਾ ਅਤੇ ਕੋਈ ਸੱਤ ਬੰਨ੍ਹ ਦਿੰਦਾ, ਕੋਈ ਗਿਆਰਾਂ ਬੰਨ੍ਹ ਦਿੰਦਾ, ਇਹ ਆਪਣੇ ਆਪਣੀ ਮਤਲਬ ਕਿ ਉਹ ਚੋਇਸ ਹੁੰਦੀ ਹੈਗੀ। ਲਓ ਜੀ, ਆਪਾਂ ਨੇ ਬੰਨ੍ਹ ਲਿਆ ਅਤੇ ਸੱਜ ਦੇ ਵਿੱਚ ਰੱਖ ਲਿਆ। ਆਪਾਂ ਬੰਨਾਂਗੇ ਸਭ ਤੋਂ ਪਹਿਲਾਂ ਜਿੱਥੇ ਬੇਬੀ ਪਿਆ ਹੈਗਾ ਆਪਣਾ, ਉਹਦੇ ਗੇਟ ਦੇ ਅੱਗੇ ਬੰਨਾਂਗੇ, ਆਪਣੇ ਘਰ ਦੇ ਮੇਨ ਗੇਟ ਅੱਗੇ ਬਾਅਦ ਦੇ ਵਿੱਚ ਬੰਨਾਂਗੇ ਆਪਾਂ। ਲਓ ਜੀ, ਆਪਾਂ ਨੇ ਸੱਜ ਰੱਖ ਲਿਆ ਹੈਗਾ ਜੀ, ਸੱਜ ਦੇ ਵਿੱਚ ਰੱਖਿਆ ਨਿੰਮ। ਹਾਂਜੀ, ਸਾਰਿਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੈਗੀ ਅਤੇ ਖੁਸ਼ੀ ਦਾ ਟਿਕਾਣਾ ਨਹੀਂ ਹੁੰਦਾ ਆਪਾਂ ਨੂੰ ਉਸ ਦਿਨ। ਲਓ ਜੀ। ਹਾਂਜੀ, ਆਪਾਂ ਮੇਨ ਗੇਟ ਅੱਗੇ ਬੇਬੀ ਦੇ ਹੱਥ ਲਵਾ ਰਹੀ ਹਾਂ ਮੈਂ। ਹਾਂਜੀ, ਉਹਨੂੰ ਦਿਖਾ ਰਹੀ ਹਾਂ ਕਿ ਮਤਲਬ ਕਿ ਵੀ ਅਸੀਂ ਨਿੰਮ ਬੰਨ ਰਹੇ ਤੇਰਾ। ਲਓ ਜੀ, ਹੁਣ ਬੰਨਾਂਗੇ ਆਪਾਂ ਮੇਨ ਗੇਟ ਅੱਗੇ ਨਿੰਮ। ਲਓ ਜੀ, ਆਪਾਂ ਇੱਥੇ ਨਿੰਮ ਬੰਨ ਚੁੱਕੇ ਆਂਗੇ। ਹਾਂਜੀ, ਖੇਡਾਂ ਵੀ ਬੰਨੀਆਂ ਨੇਗੀਆਂ ਆਪਾਂ ਨੇ ਰਾਗੀ ਵਾਲੀਆਂ। ਲਓ ਜੀ, ਹੁਣ ਆਪਾਂ ਜਿਹੜਾ ਮੇਨ ਗੇਟ ਹੈਗਾ ਉਹਦੇ ਅੱਗੇ ਵੀ ਨਿੰਮ ਬੰਨਣਾ ਹੈਗਾ। ਆਪਣੇ ਮਤਲਬ ਕਿ ਕਈ ਦਰਵਾਜ਼ੇ ਨੇਗੇ, ਇਸ ਕਰਕੇ ਆਪਾਂ ਸਾਰੇ ਦਰਵਾਜ਼ੇ ਅੱਗੇ ਨਿੰਮ ਬੰਨਣਾ ਹੈਗਾ। ਹਾਂਜੀ, ਸਭ ਤੋਂ ਵੱਧ ਮੇਨ ਗੇਟ ਹੁੰਦਾ ਗਾ ਆਪਣੇ, ਉਹ ਮੇਨ ਗੇਟ ਅੱਗੇ ਜਿਹੜਾ ਨਿੰਮ ਆ ਉਹ ਤਿਆਰ ਕਰ ਰਹੇ ਹੈਗੇ।
ਹਾਂਜੀ, ਆਪਾਂ ਨੇ ਜਿਹੜਾ ਨਿੰਮ ਹੈਗਾ ਉਹਦੀਆਂ ਡਾਹਣੀਆਂ ਬੰਨ੍ਹ ਲਈਆਂ ਨੇਗੀਆਂ। ਲਓ ਜੀ, ਹੁਣ ਆਪਾਂ ਇੱਕ ਫੁੱਲ ਹੁੰਦਾ ਗਾ, ਫਲਾਵਰ ਜਿਹਾ ਹੈਗਾ, ਉਹ ਬੰਨ੍ਹ ਰਹੇ ਹੈਗੇ ਆਪਾਂ। ਇਹ ਜਿਹੜਾ ਨਿੰਮ ਹੈਗਾ ਆਪਾਂ ਮੇਨ ਗੇਟ ਦੇ ਅੱਗੇ ਬੰਨ੍ਹ ਰਹੇ ਹੈਗੇ, ਉਹਦੇ ਵਾਸਤੇ ਜਿਹੜਾ ਇਹ ਨਿੰਮ ਤਿਆਰ ਕਰ ਰਹੇ ਹੈਗੇ। ਹਾਂਜੀ, ਸੁਬਾਹ ਮੈਂ ਬਹੁਤ ਜ਼ਿਆਦਾ ਜਲਦੀ ਉੱਠੀ ਸੀਗੀ, ਇਸ ਕਰਕੇ ਜਲਦੀ ਉੱਠ ਕੇ ਮੈਂ ਸਾਰੇ ਨਿੰਮ ਨਹਾ ਧੋ ਕੇ ਧੂਪ ਬੱਤੀ ਕਰਕੇ ਫਿਰ ਜਿਹੜੇ ਆਪਣੇ ਜਿਹੜੇ ਨਿੰਮ ਦੀ ਤਿਆਰ ਕਰੇ ਸੀਗੇ। ਲਓ ਜੀ, ਪਰਮਾਤਮਾ ਸਾਰਿਆਂ ਨੂੰ ਖੁਸ਼ੀਆਂ ਬਖਸ਼ੇ, ਸਾਰਿਆਂ ਦੇ ਘਰ 'ਚ ਖੁਸ਼ੀਆਂ ਲੈ ਕੇ ਆਵੇ, ਸਾਰੇ ਪਰਿਵਾਰ 'ਤੇ ਮਿਹਰ ਭਰਿਆ ਹੱਥ ਰੱਖਣ ਪਰਮਾਤਮਾ। ਲਓ ਜੀ, ਆਪਾਂ ਨੇ ਜਿਹੜਾ ਨਿੰਮ ਹੈਗਾ ਉਹ ਤਿਆਰ ਕਰ ਲਿਆ ਗਾ। ਹਾਂਜੀ, ਵੈਸੇ ਸਾਰੇ ਆਉਣਗੇ ਆਪਣੇ ਸਰੀਕੇ ਦੇ। ਲਓ ਜੀ, ਹਾਂਜੀ, ਹਰ ਹਰ ਇੱਕ ਪਿੰਡ ਦੇ ਵਿੱਚ ਆਪਣੀ ਅਲੱਗ-ਅਲੱਗ ਮਤਲਬ ਕਿ ਰਸਮ ਹੁੰਦੀ, ਕੋਈ ਕਿਵੇਂ ਨਿੰਮ ਬੰਨ੍ਹ ਰਿਹਾ, ਕੋਈ ਕਿਵੇਂ ਬੰਨ੍ਹਦੇ ਹੁੰਦੇ ਨੇ, ਪਰ ਆਪਣੇ ਜਿਹੜੇ ਏਰੀਏ ਦੇ ਵਿੱਚ ਇਸ ਤਰ੍ਹਾਂ ਹੀ ਨਿੰਮ ਬੰਨ੍ਹਿਆ ਜਾਂਦਾ ਹੈਗਾ, ਇਸ ਤਰ੍ਹਾਂ ਹੀ ਤਿਆਰ ਕਰੇ ਜਾਂਦੇ ਨੇਗੇ। ਹਾਂਜੀ, ਮੈਂ ਹੋਰ ਵੀ ਖੇਡਾਂ ਬੰਨ੍ਹ ਰਹੀ ਹੈਗੀ ਨਾਲ। ਜੀ, ਵੈਸੇ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਹੈਗਾ, ਬਹੁਤ ਜ਼ਿਆਦਾ ਖੁਸ਼ੀ ਹੈਗੀ ਮਨ 'ਚ। ਇੰਨੇ ਸਾਲਾਂ ਬਾਅਦ ਆਪਾਂ ਨੂੰ ਉਮੀਦ ਹੁੰਦੀ ਹੈ ਨਾ ਵੀ ਆਪਣੇ ਘਰ ਦੇ ਵਿੱਚ ਵੀ ਖੁਸ਼ੀਆਂ ਲੈ ਕੇ ਆਵੇ ਪਰਮਾਤਮਾ, ਆਪਾਂ ਵੀ ਨਿੰਮ ਬੰਨੀਏ। ਲਓ ਜੀ, ਆਪਾਂ ਨੇ ਜਿਹੜਾ ਮੇਨ ਗੇਟ ਦੇ ਅੱਗੇ ਨਿੰਮ ਸੀਗਾ ਉਹ ਤਿਆਰ ਕਰ ਲਿਆ ਗਾ। ਹਾਂਜੀ, ਜਿਹੜੀਆਂ ਕੋਈ ਖੇਡਾਂ ਰਹਿ ਗਈਆਂ ਨੇਗੀਆਂ ਬੰਨਣ ਕੋਲ, ਉਹ ਵੀ ਮੈਂ ਬੰਨ੍ਹ ਰਹੀ ਹੈਗੀ। ਲਓ ਜੀ, ਆਪਾਂ ਨੇ ਹੁਣ ਬੰਨਿਆ ਛਣਕਣਾ। ਇਹ ਮਤਲਬ ਖੇਡਣਾ ਮੈਂ ਇਸ ਤਰ੍ਹਾਂ ਬੰਨ੍ਹ ਰਹੀ ਹਾਂ ਵੀ ਕਿਤੇ ਡਿੱਗ ਨਾ ਜਾਣਾ, ਮਤਲਬ ਕਿ ਖੁੱਲ੍ਹ ਨਾ ਜਾਵੇ, ਕੋਈ ਆਪਾਂ ਨੂੰ ਮਨ ਦੇ ਵਿੱਚ ਕੋਈ ਵਹਿਮ ਜਿਹਾ ਨਾ ਹੋ ਜੇ। ਇਸ ਕਰਕੇ ਮੈਂ ਜਿਹੜੀਆਂ ਖੇਡਾਂ ਨੇਗੀਆਂ ਕਾਫੀ ਜ਼ਿਆਦਾ ਵਧੀਆ ਮਤਲਬ ਤਰੀਕੇ ਨਾਲ ਬੰਨ੍ਹ ਰਹੀ ਹੈਗੀ। ਹਾਂਜੀ, ਜਿਹੜੇ ਮਤਲਬ ਕਿ ਇਹ ਖੇਡਾਂ ਨੇ ਇਹਨਾਂ ਨੂੰ ਮੈਂ ਲਿਫਾਫਿਆਂ ਦੇ ਸਮੇਤ ਹੀ ਅਟੈਚ ਕਰ ਰਹੀ ਹੈਗੀ ਉਹਦੇ ਨਾਲ, ਨਿੰਮ ਦੇ ਨਾਲ। ਲਓ ਜੀ, ਜੀ ਬਹੁਤ ਜ਼ਿਆਦਾ ਖੁਸ਼ੀ ਹੈਗੀ ਮਨ ਦੇ ਵਿੱਚ ਵੀ ਆਪਣੇ ਜਿਹੜਾ ਨਿੰਮ ਇੰਨਾ ਚੌਦਾਂ ਸਾਲਾਂ ਬਾਅਦ ਆਪਾਂ ਬੰਨ੍ਹ ਰਹੇ ਹੈਗੇ। ਵੈਸੇ ਆਪਾਂ ਨੂੰ ਉਮੀਦ ਕਦੇ ਵੀ ਨਹੀਂ ਛੱਡਣੀ ਛੱਡਣੀ ਚਾਹੀਦੀ। ਆਸ ਹਰ ਇੱਕ ਨੂੰ ਹੁੰਦੀ ਹੈ ਵੀ ਆਪਣੇ ਘਰ ਵਿੱਚ ਵੀ ਨਿੰਮ ਬੰਨ੍ਹਿਆ ਜਾਊਗਾ। ਲਓ ਜੀ, ਆਪਣੀ ਜਿਹੜੀ ਮਨੋਕਾਮਨਾ ਸੀ ਉਹ ਪੂਰੀ ਹੋ ਗਈ ਹੈਗੀ। ਪਰਮਾਤਮਾ ਸਾਰਿਆਂ ਦੀ ਮਨੋਕਾਮਨਾ ਪੂਰੀਆਂ ਕਰੇ। ਜੀ ਆਪਣਾ ਨਿੰਮਾ ਜਿਹੜਾ ਬਿਲਕੁਲ ਤਿਆਰ ਕਰ ਲਿਆ ਹੈਗਾ। ਹਾਂਜੀ, ਇਹ ਤੋਂ ਬਾਅਦ ਆਪਾਂ ਹੋਵਾਂਗੇ ਤਿਆਰ ਅਤੇ ਬੰਨਾਂਗੇ ਨਿੰਮ ਨੂੰ। ਮੇਨ ਗੇਟ ਦੇ ਅੱਗੇ ਸਾਰਾ ਪਰਿਵਾਰ ਆਊਗਾ ਆਪਣਾ। ਹਾਂਜੀ, ਆਪਾਂ ਨੇ ਇਕੱਠਾ ਕਰ ਲਿਆ ਨਿੰਮ ਨੂੰ ਅਤੇ ਰੱਖ ਲਾਂਗੇ ਸੱਜ ਦੇ ਵਿੱਚ। ਲਓ ਜੀ, ਆਪਾਂ ਨੇ ਜਿਹੜਾ ਨਿੰਮ ਤਿਆਰ ਕਰ ਲਿਆ ਸੀ ਉਹਨੂੰ ਸੱਜ ਦੇ ਵਿੱਚ ਰੱਖ ਲਿਆ ਗਾ। ਹਾਂਜੀ, ਆਪਣੇ ਕਈ ਗੇਟ ਨੇਗੇ ਜਿਹੜੇ ਮੇਨ ਗੇਟ ਨੇ, ਪਰ ਇੱਕ ਦੂਸਰਾ ਗੇਟ ਵੀ ਹੈਗਾ, ਉਹਦੇ ਵਾਸਤੇ ਵੀ ਆਪਾਂ ਨਿੰਮ ਤਿਆਰ ਕਰ ਲਿਆ ਗਾ ਸੇਮ ਉਹਦੇ ਨਾਲ ਦੀ। ਅਤੇ ਆਪਣੇ ਜਿਹੜੇ ਮਤਲਬ ਜਿਹੜੇ ਗੇਟ ਨੇ ਨਾ ਆਪਣੇ ਮਤਲਬ ਮੇਨ ਗੇਟ ਨੇ ਆਪਣੇ ਦੋ ਤਿੰਨ ਘਰ ਨੇਗੇ ਬਣੇ ਹੋਏ, ਇਸ ਕਰਕੇ ਆਪਣੇ ਸਾਰੇ ਗੇਟਾਂ 'ਤੇ ਜਿਹੜਾ ਨਿੰਮ ਬੰਨ੍ਹਿਆ ਹੈਗਾ। ਲਓ ਜੀ, ਇਹ ਵੀ ਆਪਾਂ ਨਿੰਮ ਤਿਆਰ ਕਰ ਲਿਆ। ਚਲੋ ਜੀ, ਹੋ ਕੇ ਤਿਆਰ ਹੁਣ ਬੰਨ੍ਹਦੇ ਆ ਨਿੰਮ। ਲਓ ਜੀ, ਬੰਨ੍ਹ ਲਿਆ ਨਿੰਮ। ਹਾਂਜੀ, ਸਾਰੇ ਪਰਿਵਾਰ ਸੀ, ਸਾਰੇ ਆਪਣੇ ਗਲੀਆਂ ਦੇ ਵੀ ਸੀਗੇ, ਆਪਣੇ ਭੈਣਾਂ। ਲਓ ਜੀ, ਬੰਨ੍ਹ ਲਿਆ ਨਿੰਮ।